सबको जय मसीह की। आइए हम सुने paster deol जी का ये प्रचार और आप सबके लिए बरकत और आशीष का कारण होगा। और आप जरूर बताइए कि आपको paster deol जी का कैसा प्रचार अच्छा लगता है। और उम्मीद है सबको ही अच्छा लगता है, मुझे भी अच्छा लगता है, क्या आपको भी अच्छा लगता है? और ਪ੍ਰਭੂ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸੁਸਮਾਚਾਰ ਦੇ ਲਈ। ਆਮੀਨ।
ਦੀ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਦੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਠਾਕ ਹੋ, ਰਾਜੀ ਖੁਸ਼ ਹੋ, ਤੰਦਰੁਸਤ ਹੋ, ਪਰਮੇਸ਼ਰ ਦੇ ਕੋਲੋਂ ਬਰਕਤ ਪਾ ਰਹੇ ਹੋ। ਤੁਹਾਡੇ ਪਰਿਵਾਰ ਆਨੰਦ, ਸ਼ਾਂਤੀ ਤੇ ਪ੍ਰੇਮ ਦੇ ਨਾਲ ਭਰੇ ਹੋਏ ਆ। ਤੁਹਾਡੀ ਆਤਮਿਕ ਤਰੱਕੀ ਹੋ ਰਹੀ ਆ। ਤੁਸੀਂ ਗਿਆਨ, ਸਮਝ ਤੇ ਪ੍ਰਕਾਸ਼ ਦੇ ਵਿੱਚ ਵਧ ਰਹੇ ਹੋ ਔਰ ਸੱਚਮੁੱਚ ਤੁਸੀਂ ਪਰਮੇਸ਼ਵਰ ਦੇ ਦਿਨ ਬ ਦਿਨ ਨੇੜੇ ਹੋ ਰਹੇ ਹੋ। ਆਮੀਨ, ਹਾਲੇਲੂਇਆ। ਸੋ ਅੱਜ ਤੁਸੀਂ ਬਹੁਤ ਵੱਡੀ ਬਰਕਤ ਲੈ ਕੇ ਜਾਓਗੇ। ਅੱਜ ਤੁਸੀਂ ਬਹੁਤ ਵੱਡਾ ਛੁਟਕਾਰਾ ਪਾ ਕੇ ਜਾਓਗੇ। ਅੱਜ ਤੁਸੀਂ ਚੰਗੇ ਹੋ ਕੇ ਜਾਓਗੇ। ਹਾਲੇਲੂਇਆ।
ਵਚਨ ਦੇ ਵਿੱਚੋਂ ਕਿ ਪ੍ਰਭੂ ਦਾ ਵਚਨ ਇਦਾਂ ਕਹਿੰਦਾ, ਜੇਕਰ ਤੁਸੀਂ ਅਧੀਨਗੀ ਦੇ ਵਿੱਚ ਆ ਜਾਵੋ, ਜਿਹੜੀਆਂ ਵਿਧੀਆਂ ਮੈਂ ਤੁਹਾਨੂੰ ਦਿੱਤੀਆਂ ਆ, ਉਹਨਾਂ ਵਿਧੀਆਂ ਨੂੰ ਤੁਸੀਂ ਫੋਲੋ ਕਰੋ, ਉਹਨਾਂ ਦੇ ਅਨੁਸਾਰ ਚੱਲੋ ਔਰ ਮੇਰੇ ਹੁਕਮਾਂ ਨੂੰ ਮੰਨੋ, ਤਾਂ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੁਹਾਨੂੰ ਵਧਾਵਾਂਗਾ। ਹਾਲੇਲੂਇਆ। ਤੇ ਵਧਾਵਾਂਗਾ ਦਾ ਮਤਲਬ ਕੀ ਆ? ਕਹਿੰਦਾ ਫਲਦਾਰ ਕਰਾਂਗਾ, ਵਧਾਵਾਂਗਾ। ਕਹਿੰਦਾ ਤੁਹਾਡੇ ਦੇਸ਼ ਦੇ ਵਿੱਚ ਤੁਸੀਂ ਸੁਖੀ ਵਸੋਗੇ, ਤਲਵਾਰ ਤੁਹਾਡੇ ਦੇਸ਼ ਵਿੱਚੋਂ ਦੀ ਨਹੀਂ ਲੰਘੂਗੀ। ਅਗਰ ਅਸੀਂ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਵਿਧੀਆਂ ਦੇ ਅਨੁਸਾਰ ਚੱਲਾਂਗੇ, ਸਾਡੇ ਜੀਵਨ ਦੇ ਵਿੱਚ ਕਸ਼ਟ ਨਹੀਂ ਹੋਊਗਾ, ਸਾਡੇ ਜੀਵਨ ਦੇ ਵਿੱਚ ਦੁੱਖ, ਕਲੇਸ਼, ਬਿਮਾਰੀਆਂ ਨਹੀਂ ਹੋਣਗੀਆਂ। ਜੇਕਰ ਅਸੀਂ ਪਰਮੇਸ਼ਵਰ ਦੇ ਦਿੱਤੇ ਹੋਏ ਅਨੁਸ਼ਾਸਨ ਦੇ ਵਿੱਚ ਰਵਾਂਗੇ, ਉਹਦੇ ਹੁਕਮਾਂ ਦੇ ਅਨੁਸਾਰ ਚੱਲਾਂਗੇ। ਜੇ ਉਹਨੇ ਕਿਹਾ 6 ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ, ਮੇਰੀ ਹਜ਼ੂਰੀ ਦੇ ਵਿੱਚ ਆ, ਅਗਰ ਵਾਕਿਆ ਹੀ ਅਸੀਂ 6 ਦਿਨ ਕੰਮ ਕਰਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਸੱਤਵੇਂ ਦਿਨ ਆਵਾਂਗੇ, ਤਾਂ 6 ਦਿਨਾਂ ਦੀ ਫੇਰ ਬਰਕਤ ਲੈ ਕੇ ਜਾਵਾਂਗੇ। ਹਾਲੇਲੂਇਆ। ਜੋ ਪਰਮੇਸ਼ਵਰ ਨੇ ਸਾਨੂੰ ਕਿਹਾ, ਅਗਰ ਅਸੀਂ ਉਹ ਉਹ ਚੀਜ਼ਾਂ ਕਰੀ ਜਾਈਏ, ਤਾਂ ਜੋ ਉਹਨੇ ਵਾਅਦੇ ਕੀਤੇ ਆ, ਇੱਕ ਇੱਕ ਵਾਅਦਾ ਪਰਮੇਸ਼ਵਰ ਨੇ ਪੂਰਾ ਕਰਨਾ ਹੈ। ਹਾਲੇਲੂਇਆ। ਔਰ ਉੱਥੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਆਪਣੀ ਨਿਗਾਹ ਤੁਹਾਡੇ ਉੱਤੇ ਲਾਵਾਂਗਾ, ਤੁਹਾਨੂੰ ਕਹਿੰਦਾ ਫਲਵੰਤ ਕਰਾਂਗਾ ਤੇ ਵਧਾਵਾਂਗਾ। ਕਹਿੰਦਾ ਤੁਸੀਂ ਲੇਟੋਗੇ ਤੇ ਉਧਰੋਗੇ ਨਹੀਂ। ਮਤਲਬ ਤੁਸੀਂ ਰੈਸਟ ਕਰੋਗੇ, ਤੁਸੀਂ ਲੰਮੇ ਪਾਓਗੇ, ਤਾਂ ਤੁਹਾਡਾ ਲੰਮੇ ਪੈਣਾ ਚਿੰਤਾ ਦਾ ਕਾਰਨ ਨਹੀਂ ਹੋਊਗਾ। ਕਈ ਵਾਰੀ ਅਸੀਂ ਇੰਨੇ ਪਰੇਸ਼ਾਨ ਹੋ ਜਾਂਦੇ ਕਿ ਕੰਮ ਕਰਨ ਦਾ ਦਿਲ ਨਹੀਂ ਕਰਦਾ, ਪਰ ਲੰਮੇ ਪਏ ਹੋਏ ਚਿੰਤਾ ਕਰ ਰਹੇ ਹਾਂ, ਗਮ ਕਰ ਰਹੇ ਹਾਂ, ਅੱਖਾਂ 'ਚੋਂ ਅੱਥਰੂ ਵਗ ਰਹੇ ਆ। ਪਰ ਕਹਿੰਦਾ ਤੁਸੀਂ ਲੇਟੋਗੇ, ਤੁਸੀਂ ਲੰਮੇ ਪਾਓਗੇ, ਪਰ ਕੋਈ ਚੀਜ਼ ਤੁਹਾਨੂੰ ਉਦਰਾਵੇਗੀ ਨਹੀਂ। ਹਾਲੇਲੂਇਆ।
ਹਾਲੇਲੂਇਆ। ਅਗਰ ਤੁਸੀਂ ਇੰਨਾ ਸੋਹਣਾ ਜੀਵਨ ਚਾਹੁੰਦੇ ਆ ਤਾਂ ਫਿਰ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਣਾ ਸ਼ੁਰੂ ਕਰੋ। ਹਾਲੇਲੂਇਆ। ਜਿਹੜੇ ਆਨਲਾਈਨ ਵੀ ਦੇਖ ਰਹੇ ਆ, ਇਹ ਉਹਨਾਂ ਦੇ ਲਈ ਵੀ ਸੇਮ ਹੀ ਆ ਕਿ 6 ਦਿਨ ਕੰਮ ਕਰੋ ਤੇ 7ਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖੋ ਔਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ। ਹਾਲੇਲੂਇਆ। ਔਰ 6 ਦਿਨ ਕੰਮ ਕੀ ਕਰਨਾ ਆ? ਫੈਕਟਰੀ ਜਾਣਾ, ਘਰ ਦੇ ਵਿੱਚ ਕੰਮ ਕਰਨਾ, ਦਿਹਾੜੀ ਟੱਪਾ ਕਰਨਾ, ਦੁਕਾਨ ਤੇ ਬਹਿਣਾ, ਜੋ ਵੀ ਤੁਹਾਨੂੰ ਕੰਮ ਦਿੱਤਾ 6 ਦਿਨ ਕੰਮ ਕਰਨਾ। ਸਿਰਫ ਇਹੀ ਨਹੀਂ ਕਰਨਾ, 6 ਦਿਨ ਜਿਹੜਾ ਕੰਮ ਕਰਨਾ ਉਹ ਉਦਾਂ ਕਰਨਾ ਜਿੱਦਾਂ ਪਰਮੇਸ਼ਵਰ ਨੇ ਕਰਨ ਦੇ ਲਈ ਕਿਹਾ ਆ। 6 ਦਿਨ ਜੋ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਸਿੱਖਦੇ ਆ, 6 ਦਿਨ ਤੁਸੀਂ ਉਹਦਾ ਪੇਪਰ ਦੇਣਾ ਆ। ਅੱਜ ਤੁਸੀਂ ਇੱਥੇ ਸਿਲੇਬਸ ਕਵਰ ਕਰਨ ਵਾਸਤੇ ਆਏ ਆ। ਅੱਜ ਤੁਹਾਨੂੰ ਇੱਥੇ ਪਰਮੇਸ਼ਵਰ ਦੀ ਬਾਣੀ ਚੋਂ, ਵਚਨ ਚੋਂ ਸਿਖਾਇਆ ਜਾ ਰਿਹਾ ਆ। ਔਰ ਕੱਲ ਤੋਂ ਜਦੋਂ ਤੁਸੀਂ ਆਪਣੀ ਸ਼ਾਪ ਤੇ ਬੈਠਣਾ ਆ, ਫੈਕਟਰੀ 'ਚ ਹੋਣਾ ਆ, ਸਕੂਲ ਕਾਲਜ ਵਿੱਚ ਹੋਣਾ ਆ, ਜਿੱਥੇ ਵੀ ਤੁਹਾਡੀ ਜੌਬ ਆ ਉੱਥੇ ਤੁਸੀਂ ਹੋਣਾ ਆ, ਤੁਸੀਂ ਉੱਥੇ ਕੰਮ ਨਹੀਂ ਕਰ ਰਹੇ ਹੋਣਾ, ਤੁਸੀਂ ਉੱਥੇ ਇਮਤਿਹਾਨ ਦੇ ਰਹੇ ਹੋ। ਬੜੇ ਮੌਕੇ ਆਉਣੇ ਚੋਰੀ ਕਰਨ ਦੇ, ਪਰ ਇਮਤਿਹਾਨ ਦੇ ਵਿੱਚ ਤੁਸੀਂ ਪਾਸ ਹੁੰਦੇ ਆ ਕਿ ਨਹੀਂ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ, ਕਿਉਂਕਿ ਸਿਲੇਬਸ ਵਿੱਚ ਇਦਾਂ ਦੱਸਿਆ ਗਿਆ ਸੀ ਚੋਰੀ ਨਹੀਂ ਕਰਨੀ। ਬੜੇ ਮੌਕੇ ਆਉਣੇ ਝੂਠ ਬੋਲਣ ਦੇ ਇਹਨਾਂ 6 ਦਿਨਾਂ ਦੇ ਵਿੱਚ, ਪਰ ਸਿਲੇਬਸ ਜਿਹੜਾ ਆਪਾਂ ਕਵਰ ਕੀਤਾ ਉੱਥੇ ਇਦਾਂ ਲਿਖਿਆ ਸੀ ਝੂਠ ਬੋਲਣਾ ਨਹੀਂ। ਬਹੁਤ ਮੌਕੇ ਆਉਣੇ ਗਾਲਾਂ ਕੱਢਣ ਦੇ, ਪਰ ਜਿਹੜਾ ਸਿਲੇਬਸ ਸਾਨੂੰ ਦਿੱਤਾ ਗਿਆ ਉਹਦੇ ਵਿੱਚ ਕੀ ਲਿਖਿਆ ਹੈ? ਤੁਹਾਡੇ ਮੂੰਹ ਚੋਂ ਕੋਈ ਗੰਦੀ ਗੱਲ ਨਾ ਨਿਕਲੇ, ਕੋਈ ਦੁਰਬਚਨ ਨਾ ਨਿਕਲੇ। ਬੜੇ ਚਾਂਸ ਮਿਲਣੇ ਛੇੜਖਾਨੀਆਂ ਕਰਨ ਦੇ, ਵਿਭਚਾਰ ਕਰਨ ਦੇ, ਪਰ ਪਰਮੇਸ਼ਵਰ ਦਾ ਵਚਨ ਸਾਨੂੰ ਕੁਝ ਹੋਰ ਦੱਸਦਾ। ਉਹ ਕਹਿੰਦਾ ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਤਾਂ ਸਿਰਫ ਇਹ ਨਾ ਸੋਚੋ ਕਿ ਇੱਟਾਂ ਚੱਕਣੀਆਂ ਆ, ਸੀਮੈਂਟ ਲਾਉਣਾ ਆ, ਲੱਕੜ ਜਿਹੜੀ ਆ ਉਹ ਕਰਨੀ ਆ, ਜਾਂ ਤੰਦੂਰੇ ਰੋਟੀਆਂ ਸੇਕਣੀਆਂ ਆ, ਇਹੀ ਕੰਮ ਕਰਨਾ ਤੇ ਫਿਰ ਸੱਤਵੇਂ ਦਿਨ ਮੂੰਹ ਧੋ ਕੇ ਚਰਚ ਵਿੱਚ ਆ ਜਾਣਾ। ਅਗਰ ਤੁਸੀਂ ਇੰਨਾ ਕੀ ਸਮਝਦੇ ਆ ਤਾਂ ਬਹੁਤ ਛੋਟੀ ਸੋਚ ਆ। ਨਰਸਰੀ ਵਾਲਾ ਸਿਲੇਬਸ ਵੀ ਫਿਰ ਕਵਰ ਨਹੀਂ ਹੋਇਆ। 6 ਦਿਨ ਤੁਸੀਂ ਉਹ ਕੰਮ ਕਰਨਾ ਜੋ ਪਰਮੇਸ਼ਵਰ ਦੇ ਵਚਨ ਨੇ ਤੁਹਾਨੂੰ ਸਿਖਾਇਆ ਆ। ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪਿਆਰ ਕਰ। ਤਾਂ ਗੁਆਂਢੀ ਕੌਣ ਆ? ਹਰ ਜਿਹੜਾ ਤੁਹਾਡੇ ਤੋਂ ਦੂਜਾ ਆ ਤੁਹਾਡਾ ਗੁਆਂਢੀ ਹੀ ਆ। ਜਿਹਨੇ ਵੀ ਤੁਹਾਡੇ ਨਾਲ ਨੇਕੀ ਕਮਾਈ ਆ ਉਹ ਤੁਹਾਡਾ ਗੁਆਂਢੀ ਆ। ਤਾਂ ਤੁਹਾਨੂੰ ਪ੍ਰੈਕਟੀਕਲੀ 6 ਦਿਨਾਂ ਦੇ ਵਿੱਚ ਪ੍ਰੂਵ ਕਰਨਾ ਹੋਊਗਾ ਕਿ ਹਾਂ ਮੈਂ ਆਪਣੇ ਗੁਆਂਢੀ ਨਾਲ ਪਿਆਰ ਕਰਦਾ ਹਾਂ। ਆਪਣੇ ਸਭ ਕਾਸੇ ਦਾ ਦਸਵੰਧ ਕੱਢ। ਅੱਜ ਤਾਂ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਆਏ ਆ, ਪਰ ਬਾਕੀ ਦੇ ਦਿਨਾਂ ਵਿੱਚ ਸਮੇਂ ਦਾ ਦਸਵੰਧ ਕਿੱਥੇ ਦੇ ਰਹੇ ਹੋ? ਕਹਿੰਦਾ ਆਪਣੇ ਪਰਮੇਸ਼ਵਰ ਨਾਲ ਪਿਆਰ ਕਰ। ਕਿੱਦਾਂ? ਆਪਣੇ ਸਾਰੇ ਜ਼ੋਰ ਨਾਲ, ਆਪਣੀ ਸਾਰੀ ਸਮਝ ਦੇ ਨਾਲ, ਆਪਣੇ ਸਾਰੇ ਮਨ ਦੇ ਨਾਲ। ਤਾਂ ਜ਼ੋਰ ਕਿੱਥੇ ਲਗਾ ਰਹੇ ਹੋ? ਸਮਾਂ ਕਿੱਥੇ ਲਗਾ ਰਹੇ ਹੋ? ਸਮਝ ਕਿੱਥੇ ਲਗਾ ਰਹੇ ਹੋ? ਕਦੀ ਵਚਨ ਨੂੰ ਸਮਝਣ ਦੇ ਵਿੱਚ ਸਮਝ ਲਗਾਈ ਜਾਂ ਸਿਰਫ ਨੋਟ ਜੋੜਨ ਦੀ? ਕਹਿੰਦਾ ਹਾਏ ਉਹਨਾਂ ਤੇ ਜਿਹੜੇ ਪੈਲੀ ਨਾਲ ਪੈਲੀ ਜੋੜੀ ਜਾਂਦੇ ਆ, ਪਰ ਮੇਰੇ ਬਾਰੇ, ਮੇਰੇ ਕੰਮਾਂ ਦੇ ਬਾਰੇ ਵਿੱਚ ਨਹੀਂ ਸੋਚਦੇ।
ਬੜਾ ਜ਼ੋਰ ਲਗਾਉਂਦੇ ਆ ਅਸੀਂ ਉਸ ਥਾਂ ਤੇ ਜਿੱਥੋਂ ਸਾਨੂੰ ਕਮਾਈ ਹੁੰਦੀ ਆ। ਕਦੀ ਪਰਮੇਸ਼ਵਰ ਦੀ ਹੈਕਲ ਦੇ ਵਿੱਚ ਆਣ ਕੇ ਜ਼ੋਰ ਲਗਾਇਆ? ਕਦੀ ਕਿਸੇ ਦੀ ਮਦਦ ਕਰਨ ਦੇ ਲਈ ਜ਼ੋਰ ਲਗਾਇਆ? ਕਿਸੇ ਦਾ ਸਹਾਰਾ ਬਣਨ ਦੇ ਵਿੱਚ ਜ਼ੋਰ ਲਗਾਇਆ? ਇਹ ਕੀ ਆ? ਇਹ ਕੰਮ ਹੀ ਤੇ ਆ, 6 ਦਿਨ ਇਹ ਕੰਮ ਕਰਨੇ ਆ। ਔਰ ਜਦੋਂ ਤੁਸੀਂ ਇਹ ਕੰਮ ਕਰਕੇ ਸੱਤਵੇਂ ਦਿਨ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਓਗੇ ਤਾਂ ਤੁਸੀਂ ਨਿੰਮੋ ਝਾਣਿਆਂ ਵਾਂਗ ਨਹੀਂ ਬੈਠੋਗੇ। ਸ਼ਰਮਿੰਦਗੀ ਵਾਲਾ ਚਿਹਰਾ ਨਹੀਂ ਹੋਊਗਾ ਤੁਹਾਡਾ। ਤੁਹਾਡੇ ਚਿਹਰੇ ਦਗ ਦਗ ਕਰਦੇ ਹੋਣਗੇ, ਖਿੜੇ ਖਿੜੇ ਚਿਹਰੇ ਹੋਣਗੇ, ਕਿਉਂਕਿ ਤੁਹਾਨੂੰ ਪਤਾ ਮੈਂ ਉਹ ਕੰਮ ਕਰਕੇ ਆਇਆ ਜਿਹੜਾ ਮੈਨੂੰ ਦਿੱਤਾ ਗਿਆ ਸੀ। ਜੇ ਤੁਹਾਡੇ ਨਿਆਣੇ ਆ 2, 3, 4, ਪ੍ਰਭੂ ਜੀ ਦੀ ਬਰਕਤ, ਤੁਸੀਂ ਉਹਨਾਂ ਨੂੰ ਕੰਮ ਦਿੱਤਾ, ਜਿਹੜਾ ਨਿਆਣਾ ਸਾਰਾ ਕੰਮ ਕਰਦਾ ਉਹਦਾ ਮੂੰਹ ਦੇਖਿਓ ਤੇ ਜਿਹਨੇ ਨਹੀਂ ਕੀਤਾ ਉਹਦਾ ਮੂੰਹ ਦੇਖਿਓ। ਜਿਹਨੇ ਸਾਰਾ ਕੀਤਾ ਉਹਨੇ ਘੁੰਮ ਘੁੰਮ ਕੇ ਅੱਗੇ ਆਉਣਾ ਆ, ਟੱਪ ਟੱਪ ਕੇ ਦੱਸਣਾ ਆ, ਕਰਕੇ ਉਹਨੂੰ ਪਤਾ ਆ ਮੇਰੇ ਪੈਣੀਆਂ ਨਹੀਂ, ਮੈਨੂੰ ਸ਼ਾਬਾਸ਼ੇ ਮਿਲਣੀ ਆ। ਤੇ ਫਿਰ ਉਹਨੇ ਪਹਿਲਾਂ ਹੀ ਪਲਾਨ ਕੀਤਾ ਹੁੰਦਾ, ਹੁਣ ਮੈਂ ਕੀ ਮਨਾਉਣਾ ਆ ਮੰਮੀ ਕੋਲੋਂ, ਕੀ ਮਨਾਉਣਾ ਆ ਪਾਪਾ ਕੋਲੋਂ, ਜਿਹੜਾ ਮੇਰੇ ਨੰਬਰ ਦੇਖ ਲਓ, 10 ਚੋਂ 9 ਆਏ ਆ, ਆਹ ਇੱਕ ਨੰਬਰ ਮੈਡਮ ਨੇ ਉਦਾਂ ਹੀ ਕੱਟਿਆ, ਹੈਂਡ ਰਾਈਟਿੰਗ ਦਾ ਕੱਟ ਲਿਆ ਬਸ ਉਦਾਂ ਹੀ। ਤੇ ਜਿਹਦੇ 3 ਆਏ ਆਉਣੀ ਉਹਨੇ ਕਹਿਣਾ ਅੱਜ ਤਾਂ ਡੈਡੀ ਕੰਮ ਤੇ ਹੀ ਰਾਤ ਵੀ ਲਾ ਆਵੇ, ਅੱਜ ਘਰ ਨੂੰ ਆਉਣ ਨੂੰ ਰਹਿਣ ਹੀ ਦੇਵੇ, ਕੱਲ ਵਾਲੇ ਟੈਸਟ ਦੇ ਨੰਬਰ ਆ ਜਾਣ ਚੰਗੇ ਤੇ ਫੇਰ ਹੀ ਆਵੇ ਡੈਡੀ ਮੁੜ ਕੇ ਘਰ ਨੂੰ। ਤੇ ਮੰਮੀ ਨੂੰ ਤਾਂ ਅੱਜ ਗੁਆਂਢਣ ਆਵਾਜ਼ ਮਾਰ ਲਵੇ ਘਰੇ ਤੇ ਚੰਗੀ ਗੱਲ ਆ, ਤੇ ਜਾਂ ਮਾਸੀ ਦਾ ਫੋਨ ਆ ਜਾਵੇ ਤੇ 3-4 ਘੰਟੇ ਮੰਮੀ ਮਾਸੀ ਦੇ ਨਾਲ ਗੱਲੀਂ ਪਈ ਰਵੇ, ਨੈਟਵਰਕ ਟੁੱਟੇ ਨਾ, ਉਹਨੇ ਤਾਂ ਸਿਗਨਲ ਜੁੜਨ ਦੀ ਅਰਦਾਸ ਕਰਨੀ ਆ। ਇੱਦਾਂ ਹੀ ਜੇ ਅਸੀਂ ਆਪਣਾ ਹੋਮਵਰਕ ਪੂਰਾ ਕਰਾਂਗੇ, ਉਹ ਸਿਲੇਬਸ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਉਹ ਪੂਰਾ ਕਰਾਂਗੇ, ਉਹ ਕੰਮ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੇ ਅਸੀਂ ਪੂਰਾ ਕਰਾਂਗੇ, ਸਾਡਾ ਇੱਥੇ ਉੱਠਣਾ ਬਹਿਣਾ ਹੀ ਹੋਰ ਹੋਣਾ ਆ, ਸਾਡਾ ਇੱਥੇ ਵਰਸ਼ਿਪ ਕਰਨ ਦਾ ਤਰੀਕਾ ਹੀ ਹੋਰ ਹੋਣਾ ਆ। ਨੀਂਦ ਆਉਣੀ ਨਹੀਂ ਕਰਕੇ ਰਿਜ਼ਲਟ ਆਉਣ ਵਾਲਾ ਆ, ਨੀਂਦ ਨਹੀਂ ਆਉਣੀ ਕਰਕੇ ਨਤੀਜਾ ਨਿਕਲਣ ਵਾਲਾ। ਤੁਹਾਨੂੰ ਪਤਾ ਆ ਕਿ ਨਤੀਜਾ ਕੀ ਆਉਣਾ। ਜਿਹੜੇ ਨਿਆਣੇ ਨੇ ਰਾਤਾਂ ਜਾਗ ਜਾਗ ਕੇ ਪੜ੍ਹੀਆਂ ਆ, ਉਹਨੂੰ ਪਤਾ ਆ ਨਤੀਜਾ ਕੀ ਆਉਣਾ ਆ। ਜਦੋਂ ਰਾਜ ਪ੍ਰਤਾਪ ਦੀ ਕਲਾਸ ਟੀਚਰ ਕਹਿੰਦੀ ਸੀ ਤੁਸੀਂ ਸੋਚ ਲਓ, ਤੇ ਮੈਂ ਰਾਜ ਪ੍ਰਤਾਪ ਵੱਲ ਨੂੰ ਦੇਖਿਆ, ਮੈਨੂੰ ਕਹਿੰਦਾ ਤੂੰ ਸਾਈਨ ਕਰ ਦੇ ਮੰਮੀ, ਕੁਛ ਨਹੀਂ ਹੁੰਦਾ, ਮੇਰੇ ਨੰਬਰ ਬਹੁਤ ਸੋਹਣੇ ਆਉਣੇ ਆ। ਹਾਲੇਲੂਇਆ। ਤੇ ਜਦੋਂ ਰਿਜ਼ਲਟ ਆਉਣ ਵਾਲਾ ਸੀ, ਮੈਂ ਕਿਹਾ ਰਾਜ ਤੇਰਾ ਰਿਜ਼ਲਟ ਆਉਣ ਵਾਲਾ। ਕਹਿੰਦਾ ਫੇਰ ਕੀ ਹੋਇਆ ਰਿਜ਼ਲਟ ਆਉਣ ਵਾਲਾ, ਬਹੁਤ ਸੋਹਣਾ ਰਿਜ਼ਲਟ ਆਉਣਾ ਹੈ। ਡਰ ਨਹੀਂ ਆ, ਕਿਉਂ? ਕਿਉਂਕਿ ਭਰੋਸਾ ਆ ਕਿ ਮੈਂ ਕੁਛ ਕੀਤਾ ਆ, ਮੇਰਾ ਕੰਮ ਅਧੂਰਾ ਨਹੀਂ ਆ। ਹਾਲੇਲੂਇਆ। ਇੱਦਾਂ ਹੀ ਤੁਹਾਨੂੰ ਤੁਹਾਡੀਆਂ ਪ੍ਰਾਰਥਨਾਵਾਂ ਤੇ ਭਰੋਸਾ ਹੋਣਾ ਆ ਜਦੋਂ ਤੁਸੀਂ ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਰਹਿ ਕੇ ਪ੍ਰਾਰਥਨਾਵਾਂ ਕਰਨੀਆਂ ਆ, ਹੁਕਮਨਾਮੇ ਮੰਨ ਕੇ ਪ੍ਰਾਰਥਨਾਵਾਂ ਕਰਨੀਆਂ ਆ, ਜਿਹੜੇ ਕੰਮ ਪਰਮੇਸ਼ਵਰ ਨੇ ਦਿੱਤੇ ਆ ਉਹ ਕੰਮ ਪੂਰੇ ਕਰਕੇ ਪ੍ਰਾਰਥਨਾਵਾਂ ਕਰਨੀਆਂ, ਤੁਹਾਡੇ ਮਨ ਨੂੰ ਘਬਰਾਹਟ ਹੋਣੀ ਨਹੀਂ।
ਵੀ ਕੱਲ ਨੂੰ ਨਿਆਣੇ ਦੀ ਐਡਮਿਸ਼ਨ ਆ, ਅੱਜ ਸਵੇਰ ਦੇ 10 ਵੱਜ ਚੁੱਕੇ ਆ, ਅਜੇ ਤੱਕ ਮੇਰੀ ਜੇਬ 'ਚ ਪੈਸਾ ਨਹੀਂ ਆ। ਮੈਂ ਕਹਿ ਰਿਹਾ ਆ, ਪ੍ਰਭੂ ਤੁਸੀਂ ਮੇਰੇ ਲਈ ਇੰਤਜ਼ਾਮ ਕਰੋ। ਹਾਏ, ਮੇਰੇ ਤਾਂ ਜੀ ਨੂੰ ਕੁਛ ਹੁੰਦਾ, ਪਤਾ ਨਹੀਂ ਐਡਮਿਸ਼ਨ ਕਿੱਦਾਂ ਹੋਊਗੀ। ਜਿਹੜਾ ਹੁਕਮਨਾਮੇ ਪੂਰੇ ਕਰਦਾ ਆ, ਉਹਦੇ ਜੀ ਨੂੰ ਕੁਛ ਨਹੀਂ ਹੁੰਦਾ। ਉਹਨੂੰ ਪਤਾ ਆ ਕਿ ਐਡਮਿਸ਼ਨ ਕੱਲ ਨੂੰ ਹੋਣੀ ਆ, ਮੇਰੇ ਸਕੂਲ ਵਿੱਚ ਪਹੁੰਚਣ ਤੋਂ ਠੀਕ ਪਹਿਲਾਂ ਤੱਕ ਵੀ ਮੇਰਾ ਪਰਮੇਸ਼ਵਰ ਮੇਰੇ ਲਈ ਇੰਤਜ਼ਾਮ ਕਰਨ ਦੀ ਤਾਕਤ ਰੱਖਦਾ ਔਰ ਉਹਨੇ ਕੀਤਾ ਆ, ਉਹਨੇ ਸਮੇਂ ਸਿਰ ਮੈਨੂੰ ਦੇ ਦੇਣਾ ਹੈ। ਕਹਿੰਦਾ ਜੇ ਤੁਸੀਂ ਮੇਰੀ ਆਵਾਜ਼ ਨੂੰ ਸੁਣੋ, ਮੇਰੀਆਂ ਵਿਧੀਆਂ ਨੂੰ ਫੋਲੋ ਕਰੋ, ਕਹਿੰਦਾ ਮੈਂ ਤੁਹਾਡੀ ਜ਼ਮੀਨ ਉੱਤੇ ਸਮੇਂ ਸਿਰ ਮੀਂਹ ਵਰਾਵਾਂਗਾ। ਹਾਲੇਲੂਇਆ। ਸਮੇਂ ਸਿਰ ਮੀਂਹ ਵਰਾਉਣ ਦਾ ਮਤਲਬ ਕੀ ਆ? ਕਿ ਰਾਈਟ ਟਾਈਮ ਤੇ ਤੁਹਾਡੇ ਕੋਲੇ ਉਹ ਹੋਊਗਾ ਜਿਹਦੀ ਤੁਹਾਨੂੰ ਜ਼ਰੂਰਤ ਹੈ। ਅੱਜ ਪ੍ਰਾਰਥਨਾ ਕਰਕੇ ਘਬਰਾਹਟ ਹੁੰਦੀ ਆ ਬਹੁਤ ਲੋਕਾਂ ਨੂੰ। ਅਗਰ ਤੁਹਾਡੇ ਵਿੱਚੋਂ ਕਿਸੇ ਨੂੰ ਘਬਰਾਹਟ ਹੁੰਦੀ ਆ ਤਾਂ ਉਹਦਾ ਸਿੱਧਾ ਹਿਸਾਬ ਆ, ਸਿੱਧਾ ਹੀ ਉਹਦਾ ਤਰਕ ਨਿਕਲਦਾ ਆ ਬਈ ਉਹ ਕੰਮ ਪੂਰਾ ਨਹੀਂ ਕਰ ਰਿਹਾ, ਉਹ ਹੁਕਮਨਾਮੇ ਸਹੀ ਨਹੀਂ ਮੰਨ ਰਿਹਾ, ਇਸ ਲਈ ਉਹਨੂੰ ਡਰ ਆ ਕਿ ਨੰਬਰ ਘੱਟ ਆ ਸਕਦੇ ਆ। ਪਰ ਜਿਹਨੇ ਸਾਰਾ ਕੰਮ ਕੀਤਾ, ਉਹਨੂੰ ਕੋਈ ਵੀ ਡਰ ਨਹੀਂ ਆ, ਕਿਉਂਕਿ ਉਹ ਜਾਣਦਾ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ, ਉਹ ਕਦੀ ਵੀ ਸ਼ਰਮਿੰਦਾ ਨਹੀਂ ਹੁੰਦਾ। ਹਾਲੇਲੂਇਆ।
ਧੰਨਵਾਦ ਪ੍ਰਭੂ ਦੀ ਦਾਸੀ ਦਾ। ਆਪਾਂ ਇਹ ਅੱਧੀ ਵੀਡੀਓ ਪਾਈ ਹੈ, ਆਪਾਂ ਨੈਕਸਟ ਵੀਡੀਓ 'ਚ ਅੱਧਾ ਭਾਗ ਦਿਖਾਵਾਂਗੇ। ਸਭ ਕੋ ਜੈ ਮਸੀਹ ਕਾ। ਪਲੀਜ਼, ਧੰਨਵਾਦ।